ਫਲਪੋਤਾ ਸਾਹਿਬ, ਤੁਸੀਂ ਗੱਲ ਇਹ ਕੀਤੀ ਹੈ ਕਿ ਉਹਨੂੰ ਆਪਣੇ ਆਪ ਤੇ ਭਰੋਸਾ ਨਹੀਂ।
ਬਿਲਕੁਲ ਨਹੀਂ।
ਉਹਨੂੰ ਪਿੰਡ ਵਾਲਿਆਂ ਤੇ ਭਰੋਸਾ ਨਹੀਂ ਵੀ ਵੋਟਾਂ ਦੇ ਨਾਲ ਉਹਨੂੰ ਜਿਤਾ ਦੇਣਗੇ।
ਨਹੀਂ ਜਿਤਾਉਣਗੇ ਜੀ।
ਜੇ ਪੈਸੇ ਹੀ ਦੇਣੇ ਸੀ, ਜੋ ਐਡਾ ਦਾਨੀ ਹੈ ਜਾਂ ਹੋਰ ਵੀ ਵੱਖ-ਵੱਖ ਪਿੰਡਾਂ ਦੇ ਆਪਣੇ ਆਪ ਨੂੰ ਜ਼ਗੀਰਦਾਰ ਜਾਂ ਧਨਾਢ ਸਮਝਣ ਵਾਲੇ ਲੋਕ ਜੇ ਇਹ ਸੋਚਦੇ ਆ ਪਿੰਡ ਦਾ ਭਲਾ ਹੀ ਕਰਨਾ, ਪਿੰਡ ਤੇ ਪੈਸਾ ਖਰਚਣਾ ਹੀ ਹੈ, ਉਹ ਸਰਪੰਚੀ ਪੰਚੀ ਦੀਆਂ ਚੋਣਾਂ ਤੋਂ ਅੱਗੇ ਪਿੱਛੇ ਵੀ ਖਰਚ ਸਕਦੇ,
ਹਾਂਜੀ, ਜੀ, ਹਾਂਜੀ, ਹਾਂਜੀ, ਅੱਗੇ ਪਿੱਛੇ ਖਰਚ ਸਕਦਾ ਸੀ।
ਜੇ ਉਹਨੇ ਪੰਜ ਸਾਲ ਦੇ ਵਿੱਚ ਕੋਈ ਚੰਗਾ ਕੰਮ ਕੀਤਾ ਹੁੰਦਾ ਤੇ ਸ਼ਾਇਦ ਉਹਨੂੰ ਅੱਜ ਪੈਸੇ ਦੇਣ ਦੀ ਲੋੜ ਨਾ ਪੈਂਦੀ।
ਬਿਲਕੁਲ ਬਿਲਕੁਲ, ਲੋਕਾਂ ਨੇ ਆਪ ਉਹਨੂੰ ਖਿੱਚ ਕੇ ਬਾਹਰ ਲਿਆਉਣਾ ਸੀ, ਭਾਈ ਆ ਆ ਤੂੰ ਕੰਮ ਚੰਗੇ ਕੀਤੇ ਆ, ਤੂੰ ਪਿੰਡ ਦੇ ਵਿੱਚ ਹਸਪੀਟਲ ਲਿਆਂਦਾ, ਤੂੰ ਬੱਚਿਆਂ ਦੇ ਸਕੂਲ ਦਾ ਪ੍ਰਬੰਧ ਵਧੀਆ ਕੀਤਾ, ਤੂੰ ਹੋਰ ਵਧੀਆ ਕੰਮ ਕੀਤੇ ਆ, ਵੀ ਤੂੰ ਆ, ਤੈਨੂੰ ਅਸੀਂ ਜਿਤਾਵਾਂਗੇ। ਇਸੇ ਕਰਕੇ ਉਹਨੂੰ ਭਰੋਸਾ ਨਹੀਂ ਉਹ ਬੰਦਿਆਂ ਨੂੰ, ਤੇ ਉਹਨਾਂ ਨੇ ਮਤਲਬ ਅੱਜ ਜਿਹੜੀਆਂ ਸਰਪੰਚੀਆਂ ਦੇ ਮੁੱਲ ਲਾ ਦਿੱਤੇ ਕਰੋੜਾਂ ਰੁਪਈਆਂ ਦੇ ਵਿੱਚ। ਉਹਨਾਂ ਨੂੰ ਪਤਾ ਆ ਕਿ ਸਮਾਂ ਇਦਾਂ ਦਾ ਗੁੜਾ ਸਾਹਿਬ ਆ ਰਿਹਾ ਕਿ ਜਿਹੜਾ ਲੋਕਾਂ ਨੇ ਜਿਹੜੇ ਕੁੱਲੀਆਂ ਦੇ ਵਿੱਚੋਂ ਫੈਸਲੇ ਨਿਕਲਣੇ ਸੀ। ਬਾਬਾ ਸਾਹਿਬ ਨੇ ਕਿਹਾ ਸੀ ਕਿ ਅੱਜ ਤੋਂ ਫੈਸਲੇ ਮੈਂ ਸੰਵਿਧਾਨ ਦੇ ਵਿੱਚ ਇਹੋ ਜਿਹਾ ਕਾਨੂੰਨ ਫਿੱਟ ਕਰ ਚੱਲਿਆ, ਜਿਹੜੇ ਫੈਸਲੇ ਕਦੀ ਮਹਿਲਾਂ ਦੇ ਵਿੱਚੋਂ ਨਿਕਲਦੇ ਸੀ ਉਹ ਹੁਣ ਜਿਹੜੇ ਵੋਟਾਂ ਦੇ ਨਾਲ ਮੇਰੇ ਲੋਕਾਂ ਦੀਆਂ ਕੁੱਲੀਆਂ ਦੇ ਵਿੱਚੋਂ ਫੈਸਲੇ ਨਿਕਲ ਗਏ, ਔਰ ਉੱਥੇ ਕੁੱਲੀ ਦੇ ਮੂਹਰੇ ਲੋਕ ਜਿਹੜੇ ਹਾਕਮ ਲੋਕ ਪਹਿਲਾਂ ਬਣਦੇ ਰਹੇ ਆ, ਉਹ ਆ ਕੇ ਹੱਥ ਜੋੜ ਕੇ ਖੜੇ ਹੋਣਗੇ।
ਜੀ, ਭਾਰਤ ਦੇਸ਼ ਦੀ ਸਭ ਤੋਂ ਪੁਰਾਣੀ ਪਾਰਟੀ ਜਿਹੜੀ ਕਾਂਗਰਸ ਪਾਰਟੀ ਹੈ, ਜਦੋਂ ਦੇਖਿਆ ਕਿ ਹੁਣ ਜਿੱਤ ਦੇ ਨੇੜੇ ਨਹੀਂ, ਤੇ ਰਾਹੁਲ ਗਾਂਧੀ ਨੰਗੇ ਪੈਰੀ ਪਿੰਡ ਦੇ ਪਿੰਡਾਂ ਦੇ ਵੱਲ ਨੂੰ ਤੁਰ ਪਿਆ।
ਜੀ ਜੀ ਹਾਂਜੀ, ਬਿਲਕੁਲ, ਜੀ ਜੀ ਬਿਲਕੁਲ, ਉਹ ਦੇਖੋ ਜੀ ਹੋਰ ਹਾਂਜੀ ਹਾਂਜੀ,
ਝੁੱਗੀਆਂ ਵੱਲ ਨੂੰ ਤੁਰ ਪਿਆ। ਉਹ ਸਾਰੀ ਸੜਕ ਤੇ ਨੰਗੇ ਪੈਰੀ ਘਰ ਘਰ ਗਿਆ, ਹੱਥ ਜੋੜ ਕੇ।
ਬੜੀ ਹਾਂਜੀ ਹਾਂਜੀ, ਜੀ ਜੀ,
ਦੇਖੋ ਇਹ ਹੈ ਵੋਟ ਰਾਜ, ਇਹ ਹੈ ਗੁਰੂ ਸਹਿਬਾਨਾਂ ਦਾ ਸੰਕਲਪ, ਇਹ ਹੈ ਬਾਬਾ ਸਾਹਿਬ ਭੀਮ ਰਾਓ ਡਾਕਟਰ ਅੰਬੇਡਕਰ ਦੇ ਸੰਵਿਧਾਨ ਦੀ ਤਾਕਤ, ਇਹ ਹੈ ਸਾਹਿਬ ਸ਼੍ਰੀ ਕਾਂਚੀ ਰਾਮ ਦਾ ਕੇਡਰ ਬੋਲਦਾ ਹੈ ਜਿਹੜਾ ਸਮਾਜ ਨੂੰ ਜਾਗਰੂਕ ਕੀਤਾ ਹੈ।
ਵੋਟ ਰਾਜ, ਹਾਂਜੀ, ਉਹਦੀ ਤਾਕਤ, ਹਾਂਜੀ,
ਫਲਪੋਤਾ ਸਾਹਿਬ, ਤੁਸੀਂ ਉਹ ਦੋ ਕਰੋੜ ਵਾਲੇ ਦੀ ਗੱਲ ਕੀਤੀ ਆ, ਬਹੁਤ ਆਪਣੇ ਆਪ ਨੂੰ ਧਨਾਟ ਸਮਝਣ ਵਾਲੇ ਦੀ ਗੱਲ ਕੀਤੀ ਹੈ।
ਜੀ ਜੀ,
ਮੈਨੂੰ ਉਮੀਦ ਹੈ ਵੋਟਾਂ ਤੋਂ ਪਹਿਲਾਂ ਪਹਿਲਾਂ, ਮੈਨੂੰ ਪੂਰਨ ਉਮੀਦ ਹੈ ਕਿ ਵੋਟਾਂ ਤੋਂ ਪਹਿਲਾਂ ਪਹਿਲਾਂ ਬਾਬਾ ਸਾਹਿਬ ਨੂੰ ਮੰਨਣ ਵਾਲੇ ਲੋਕ ਉਹਨੂੰ ਜੇਲ੍ਹ ਦੇ ਵਿੱਚ ਪਹੁੰਚਾ ਦੇਣਗੇ।
ਹਾਂਜੀ ਹਾਂਜੀ, ਜੀ ਜੀ ਇਹ ਇਹ ਤਾਂ ਪਹਿਲ ਦੇ ਆਧਾਰ ਤੇ ਹੋਣਾ ਚਾਹੀਦਾ ਸੀ, ਔਰ ਜੇਲ੍ਹ 'ਚ ਵੀ ਪਹੁੰਚਾਉਣਾ ਚਾਹੀਦਾ। ਆਉਣ ਵਾਲੀਆਂ ਤਿੰਨ ਟਰਮਾਂ, ਆਉਣ ਵਾਲੀਆਂ ਤਿੰਨ ਚਾਰ ਟਰਮਾਂ, ਪੰਦਰਾਂ ਵੀਹ ਸਾਲ ਉਹਦੇ ਉੱਤੇ ਇਹੋ ਜਿਹਾ ਕਾਨੂੰਨ ਲਾਗੂ ਹੋਣਾ ਚਾਹੀਦਾ ਕਿ ਉਹ ਪੰਚ ਵੀ ਜਿਹੜਾ ਪਿੰਡ ਦਾ ਨਾਂ ਬਣੇ।